ਐਸੋਸੀਏਸ਼ਨ ਵੱਲੋਂ, ਮੋਹਾਲੀ ਦੇ ਪਿੰਡ ਲੰਬਿਆਂ ਵੱਲੋਂ ਤੇ ਪੰਜਾਬ ਅਗੇਂਸਟ ਕਰਪਸ਼ਨ ਦੀ ਸੰਸਥਾ ਵੱਲੋਂ ਹੈ। ਮਾਮਲਾ ਇੱਕ ਬਹੁਤ ਵੱਡਾ ਹਾਈ ਪ੍ਰੋਫਾਈਲ ਮਾਮਲਾ ਹੈਗਾ। ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਨੇੜੇ ਮੋਹਾਲੀ ਦੇ ਪਿੰਡ ਲੰਬਿਆਂ ਦੇ 8-10 ਏਕੜ ਜ਼ਮੀਨ, ਜਿਹੜੀ ਹਜ਼ਾਰਾਂ ਕਰੋੜ ਦੀ ਹੈ, ਉਹ ਜ਼ਮੀਨ 1 ਰੁਪਈਏ ਗਜ ਸ੍ਰੀ ਜੈ ਸਿੰਘ ਗਿੱਲ, ਜਿਹੜੇ ਰਿਟਾਇਰਡ IAS ਅਫਸਰ ਹੈ, ਚੀਫ ਸੈਕਟਰੀ ਪੰਜਾਬ ਰਹੇ ਹੈ, ਛੇਵੇਂ ਪੇ ਕਮਿਸ਼ਨ ਦੇ ਚੇਅਰਪਰਸਨ ਰਹੇ ਹੈ, ਉਹਨਾਂ ਦੀ ਸੰਸਥਾ ਚੰਡੀਗੜ੍ਹ ਹਾਰਸ ਰਾਈਡਰ ਸੁਸਾਇਟੀ ਨੂੰ 1 ਰੁਪਈਏ ਗਜ ਸਿਰਫ 2 ਏਕੜ ਜ਼ਮੀਨ ਦਿੱਤੀ ਹੈ ਤੇ 8-10 ਏਕੜ ਜ਼ਮੀਨ ਉਹ ਹੋਰ ਘੇਰ ਲੈ ਗਏ। ਨਾਲ ਹੀ ਜਿਹੜੀ ਸਕੂਲ ਹੈ, ਪ੍ਰਾਈਵੇਟ ਸਕੂਲ ਹੈ, ਉਹ ਜੋ ਦੋ ਤਿੰਨ ਸਕੂਲਾਂ ਦੇ ਮੈਂ ਨਾਮ ਦੱਸ ਕੇ ਹਟਿਆ, ਉਹਨਾਂ ਸਕੂਲਾਂ ਨੂੰ 50 ਪੈਸੇ ਗਜ ਜ਼ਮੀਨ ਗਰਾਊਂਡ ਬਣਾਉਣ ਵਾਸਤੇ ਇਸ ਲਈ ਦਿੱਤੀ ਸੀ ਤਾਂ ਕਿ ਆਮ ਬੱਚੇ ਤੇ ਆਮ ਸ਼ਹਿਰੀ ਉੱਥੇ ਸੈਰ ਕਰਨ ਤੇ ਖੇਡਣ। ਉਹ ਸਕੂਲਾਂ ਨੇ ਜ਼ਮੀਨਾਂ ਘੇਰ ਲਈਆਂ। ਉਹ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ ਕਿ ਜਿਹੜਾ ਲੰਬਿਆਂ ਪਿੰਡ ਹੈ, ਇਹ ਬੁੜੈਲ ਜੇਲ੍ਹ ਦੇ ਨੇੜੇ ਜਿਹੜਾ ਪੁਰਾਣਾ ਪਿੰਡ ਸੀ, ਉਹਦੀ ਜ਼ਮੀਨ ਦਾ ਮੁਆਵਜ਼ਾ ਲੋਕਾਂ ਨੂੰ ਨਹੀਂ ਮਿਲਿਆ। ਉਹਨਾਂ ਨੂੰ ਲੋਕਾਂ ਨੂੰ ਮੁਆਵਜ਼ਾ ਦਿਓ। ਤੁਸੀਂ 1970-75 ਚ ਪਿੰਡ ਉਜਾੜਤਾ ਸੀ, ਅਸੀਂ ਉਦੋਂ ਦੇ ਘੁੰਮ ਰਹੇ ਹਾਂ ਪਿੰਡ ਵਾਲੇ ਲੋਕ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿਓ। ਇਹ ਜਿਹੜੀ ਹਾਰਸ ਰਾਈਡਰ ਸੁਸਾਇਟੀ ਦੀ ਜਿਹੜੀ ਲੀਜ਼ ਪਾਲਿਸੀ ਹੈ, ਜਿਸ ਤਰ੍ਹਾਂ ਤੁਸੀਂ ਬਾਲ ਗੋਪਾਲ ਗਊਸ਼ਾਲਾ ਬਲੌਂਗੀ ਦੀ, ਜਿਹੜੀ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨਾਲ ਜੁੜੀ ਹੈ, ਉਹਦੀ ਲੀਜ਼ ਕੈਂਸਲ ਕੀਤੀ ਹੈ। ਇੱਥੇ ਲੀਜ਼ ਕੈਂਸਲ ਕਰਨ ਦੀ ਵੀ ਲੋੜ ਨਹੀਂ। ਅੱਗੇ ਰਿਨਿਊਅਲ ਨਹੀਂ ਹੋਈ, 15 ਸਾਲ ਦੀ ਐਪਲੀਕੇਸ਼ਨ ਗਮਾਡਾ 'ਚ ਪੈਂਡਿੰਗ ਹੈ, ਉਹ ਰਿਨਿਊਅਲ ਨੂੰ ਰੋਕ ਕੇ ਇਹ ਜ਼ਮੀਨ ਖਾਲੀ ਕਰਾਈ ਜਾਵੇ। ਜੇ ਇਹਨਾਂ ਨੂੰ ਕੋਈ ਹੋਰ ਜ਼ਮੀਨ ਦੇਣੀ ਹੈ, ਜਿੱਥੇ ਕੈਪਟਨ ਅਮਰਿੰਦਰ ਦੇ ਮਹਿਲ ਹੈ ਜਾਂ ਬਾਦਲਾਂ ਦੇ ਮਹਿਲ ਹੈ, ਉੱਥੇ ਤੁਸੀਂ ਘੋੜਿਆਂ ਵਾਸਤੇ ਦੇ ਦਿਓ ਕੀਮਤੀ ਜ਼ਮੀਨ, ਨਾ ਇਹਨਾਂ ਨੂੰ ਘੇਰਨ ਦਿੱਤੀ ਜਾਵੇ।
ਸਰ, ਸਕੂਲਾਂ ਦੇ ਕਿਹੜੇ ਕਿਹੜੇ ਨਾਮ ਨੇ ਕੋਈ, ਜਿਹੜੇ ਮੋਟੇ ਮੋਟੇ ਨਾਮ, ਕਿਹੜੇ ਸਕੂਲ?
ਦੇਖੋ, ਤਿੰਨ ਸਕੂਲ ਹੈ, ਪੇਜ ਨੰਬਰ 7 ਹੈ ਲਿਸਟ ਦੇ ਵਿੱਚ, ਸੰਤ ਈਸਰ ਸਿੰਘ school, Saint soldier school, ਸੈਮਰਕ school ਆਦਿ। YPS ਵੀ ਹੋ ਸਕਦਾ, ਕੋਈ ਨਾਲ ਦੇ ਲਾਰੈਂਸ ਵੀ ਹੋ ਸਕਦੇ ਆ, ਜਾਂ ਪੂਰੇ ਮੋਹਾਲੀ ਸ਼ਹਿਰ ਹੋ ਸਕਦੇ ਆ, ਸਾਰੇ ਪੰਜਾਬ ਦੇ ਸਾਰੇ ਪ੍ਰਾਈਵੇਟ ਸਕੂਲ ਹੋ ਸਕਦੇ ਆ। ਜਦੋਂ ਮੰਤਰੀਆਂ ਲੈਵਲ ਤੇ ਸਕੂਲ ਐਸੋਸੀਏਸ਼ਨ ਨੇ ਸੈਟਿੰਗ ਕਰਨੀ ਹੋਵੇ, ਅਸੀਂ ਕਰੋਨਾ ਕਾਲ ਦੇ ਵਿੱਚ ਦੇਖਿਆ, ਉਦੋਂ ਸਾਰੇ ਸਕੂਲਾਂ ਨੂੰ ਇੱਕੋ ਤਰ੍ਹਾਂ ਦੀ ਰਾਹਤ ਮਿਲਦੀ ਹੈ ਕਿ 50 ਪੈਸੇ ਗਜ ਜ਼ਮੀਨ ਚੱਕੋ, ਬਾਅਦ ਚ ਕੰਡਾ ਤਾਰ ਵੀ ਕਹਿੰਦੇ ਕੰਡਾ ਤਾਰ ਨਹੀਂ ਲਗਾਣੀ, ਬਾਅਦ ਤੁਸੀਂ ਕਿਲਿਆਂ ਦੀ ਤਰ੍ਹਾਂ ਕੰਧ ਕਰ ਲਓ ਤੇ ਨਾਲ ਇੱਕ ਸਿਕਿਉਰਿਟੀ ਵਾਲਾ ਬਿਠਾ ਦਿਓ, ਗਨਮੈਨ, ਕਿ ਖਬਰਦਾਰ ਜੇ ਇਸ ਗਰਾਊਂਡ 'ਚ ਐਂਟਰ ਕੀਤਾ, ਉਹ ਖਾਲੀ ਹੋਣੀ ਚਾਹੀਦੀ।
ਤੇ ਤੁਸੀਂ ਕੋਰਟ ਦਾ ਰੁਖ ਕੀਤਾ ਇਸ ਵੇਲੇ ਕਿ ਨਹੀਂ?
ਨਹੀਂ ਜੀ, ਅਸੀਂ ਅੱਜ ਮੀਡੀਆ ਰਾਹੀਂ ਪਹਿਲੀ ਵਾਰੀ ਮਾਮਲਾ ਐਕਸਪੋਜ਼ ਕਰ ਰਹੇ ਹਾਂ ਤੁਹਾਡੇ ਰਾਹੀਂ, ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਸਰਕਾਰ ਨੂੰ ਪਤਾ ਲੱਗੇ। ਪੰਜਾਬ ਸਰਕਾਰ ਨੂੰ ਮੇਰੇ ਵੱਲੋਂ ਸ਼ਿਕਾਇਤ ਚਲੇ ਗਈ ਹੈ। ਜੇ ਲੋੜ ਪਈ ਤਾਂ ਮੁਆਵਜ਼ਾ ਲੈਣ ਲਈ ਲੰਬੇ ਪਿੰਡ ਦੇ ਲੋਕ ਹਾਈ ਕੋਰਟ ਜਾਣਗੇ ਤੇ ਪੇਰੈਂਟਸ ਐਸੋਸੀਏਸ਼ਨ ਹਾਈ ਕੋਰਟ ਜਾਏਗੀ ਸਕੂਲਾਂ ਤੋਂ ਜ਼ਮੀਨ ਖਾਲੀ ਕਰਾਉਣ ਵਾਸਤੇ, ਤੇ ਬਣਦੀ ਮਦਦ ਸਾਡੀ ਟੀਮ ਵੀ ਕਰੇਗੀ।
ਤੇ ਸਰ, ਜਿਹੜੀ ਤੁਸੀਂ ਇਹ ਗੱਲਾਂ ਬੋਲ ਰਹੇ ਹੋ, ਇਹਦੇ ਤੱਥ ਦੇ ਕੀ ਆਧਾਰ ਨੇ? ਇਹਦੇ ਕਿਸ ਬੇਸ ਤੇ?
ਇਹਦੇ ਤੱਥ ਦਾ ਜੀ, ਪੰਜਾਬ ਸਰਕਾਰ ਦਾ, ਜੀ ਜੀ, ਪੰਜਾਬ ਸਰਕਾਰ ਦਾ ਸਰਕਾਰੀ ਰਿਕਾਰਡ 57 ਨੰਬਰ, 57 ਪੇਜਾਂ ਦੀ PDF ਮੈਂ ਸਾਰੇ ਮੀਡੀਆ ਵਾਲੇ ਦੋਸਤਾਂ ਨੂੰ ਦੇ ਰਿਹਾ। ਇਹਦਾ ਪੇਜ ਨੰਬਰ 47, 13, 1, 11, 41, 7 ਤੇ 2, ਉਹਨਾਂ ਪੇਜਾਂ ਦੇ ਤੱਥ ਲਿਖਿਆ, ਉਹਦੇ ਵਿੱਚ ਮੈਂ ਬੋਲ ਰਿਹਾ।
ਤੇ ਕੋਈ ਅਲਟੀਮੇਟਮ ਦੇ ਰਹੇ ਹੋ, ਕੋਈ ਟਾਈਮ ਦੇ ਰਹੇ ਹੋ ਕਿ ਇੰਨੀ ਦੇਰ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਕੋਈ ਅਗਲਾ ਪਲਾਨ ਆਫ ਐਕਸ਼ਨ ਹੋਏਗਾ?
ਹਾਂ, ਅਸੀਂ ਅੱਜ ਕਹਿ ਤਾਂ ਨਹੀਂ ਜਾਵਾਂਗੇ ਅਸੀਂ ਕੋਰਟ 'ਚ, ਉਹ ਸਾਡੀ ਟੀਮ ਫਿਰ ਸਲਾਹ ਕਰੇਗੀ, ਸਰਕਾਰ ਨਾਲ ਤਾਲਮੇਲ ਕਰੇਗੀ, ਹੋਰ ਬਣਦੇ ਚਿੱਠੀ ਪੱਤਰ ਕਰੇਗੀ। ਨਹੀਂ ਕੋਈ ਸਰਕਾਰ ਐਕਸ਼ਨ ਲਏਗੀ, ਅਸੀਂ ਕੋਰਟ 'ਚ ਜਾਵਾਂਗੇ। ਉਮੀਦ ਹੈ ਵਿਸ਼ਵਾਸ ਵੀ ਕਰਦੇ ਹਾਂ ਕਿ ਪੰਜਾਬ ਸਰਕਾਰ ਕੰਮ ਕਰੇਗੀ। ਖਾਸ ਬੇਨਤੀ ਮੇਰੀ ਹਰਜੋਤ ਸਿੰਘ ਬੈਂਸ ਜੀ ਨੂੰ ਹੈ ਕਿ ਤੁਸੀਂ ਸਿੱਖਿਆ ਮੰਤਰੀ ਹੈ, ਇਹ ਸਕੂਲਾਂ ਦਾ ਮਾਮਲਾ ਤੁਹਾਡੇ ਅੰਦਰ ਆਉਂਦਾ ਤੇ ਜੇ ਤੁਸੀਂ ਆਪਣੀਆਂ ਵੋਟ ਬੈਂਕ ਵੀ ਪੱਕਾ ਕਰਨਾ ਤਾਂ ਲੱਖਾਂ ਬੱਚਿਆਂ ਨੂੰ ਫਾਇਦਾ ਹੋ ਸਕਦਾ। ਇਹ ਸਕੂਲਾਂ ਕੋਲੋਂ 5, 7, 10 ਜਿਹੜੇ ਸਕੂਲ ਹੈ ਮੋਹਾਲੀ ਸ਼ਹਿਰ ਦੇ ਜਾਂ ਪੰਜਾਬ ਦੇ ਜਿਹੜੇ 20, 50 ਸਕੂਲ ਹੈ, ਉਹ ਜ਼ਮੀਨਾਂ ਖਾਲੀ ਕਰਕੇ ਪਿੰਡਾਂ ਦੇ ਲੋਕਾਂ ਨੂੰ, ਸ਼ਹਿਰੀਆਂ ਨੂੰ, ਆਮ ਸ਼ਹਿਰੀਆਂ ਨੂੰ ਵਰਤਣ ਦਾ ਮੌਕਾ ਦਿਓ।
ਠੀਕ।
EWS ਬਾਰੇ ਦੱਸੋਗੇ ਤੁਸੀਂ? ਮੁੱਦਾ ਛੇੜਿਆ ਸੀ ਬਹੁਤ ਪਹਿਲਾਂ, ਕੀ ਬਣਿਆ ਉਹਦਾ?
EWS real estate ਚ?
ਹਾਂਜੀ, ਤੁਸੀਂ ਕਿਹਾ।
ਬੁਰੀ ਤਰ੍ਹਾਂ ਫੇਲ ਹੋਏ ਜੀ ਅਸੀਂ। ਪਹਿਲੇ ਬਾਦਲ ਸਰਕਾਰ ਨੇ ਸਾਨੂੰ ਲੁੱਟਿਆ EWS ਦੇ ਮਾਮਲੇ 'ਚ, ਫਿਰ ਕੈਪਟਨ ਸਰਕਾਰ ਨੇ ਲੁੱਟਿਆ ਤੇ ਮੇਰੇ ਵੱਲੋਂ 2016 ਚ EWS ਦੇ ਅਗੇਂਸਟ ਜਿਹੜਾ ਜ਼ਮੀਨ ਇਹ ਵੇਚ ਨਾ ਸਕੇ, ਹਾਈ ਕੋਰਟ ਕੇਸ ਪਾਇਆ ਹੋਇਆ ਸੀ। ਪਿਛਲੇ ਸਾਲ ਕੇਸ ਟੈਕਨੀਕਲ ਗਰਾਊਂਡ ਤੇ ਵਾਪਸ ਲੈਣਾ ਪਿਆ ਤੇ ਮੈਂ ਇੱਕ ਪੱਤਰਕਾਰ ਤੇ ਜਦੋਂ ਝੂਠੇ ਪਰਚੇ ਪੁਰਚੇ ਦਰਜ ਉਸ ਪਾਸੇ ਉਲਝ ਗਿਆ ਤੇ ਪੰਜਾਬ ਸਰਕਾਰ ਹੁਣ ਉਸ ਜ਼ਮੀਨ ਨੂੰ ਫਿਰ ਵੇਚਣ ਲੱਗੀ ਹੈ। ਅਸੀਂ ਇਹਦੀ ਪੂਰੀ ਤਰ੍ਹਾਂ ਤਿਆਰੀ ਕਰਦੇ ਹਾਈ ਕੋਰਟ 'ਚ ਮੁੜ ਚੈਲੰਜ ਕਰਨ ਦੀ। ਛੇਤੀ ਹੀ ਤੁਸੀਂ ਆਉਣ ਵਾਲੇ ਕੁਝ ਸਮੇਂ 'ਚ ਹਾਈ ਕੋਰਟ 'ਚ ਇੱਕ ਨਵੀਂ ਰਿਟ ਪਟੀਸ਼ਨ ਦੇਖੋਗੇ।
Thank you ਜੀ।